ਤਸਵੀਰਾ ਬਸ ਸਟੈਂਡ ਸੰਗਰੂਰ ਦੀਆਂ ਨੇ ਜਿੱਥੇ ਐਕਸਿਸ ਬੈਂਕ ਦੇ ਏਟੀਐਮ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਬਸ ਸਟੈਂਡ ਤੇ ਹਫੜਾ ਦਫੜੀ ਮੱਚ ਗਈ। ਤੁਰੰਤ ਹੀ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਜਿਸ ਨੇ ਕੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ। ਉੱਥੇ ਘਟਨਾ ਤੋਂ ਬਾਅਦ ਸਥਾਨਕ ਲੋਕਾਂ ਦੇ ਵਿੱਚ ਦਹਿਸ਼ਤ ਤੇ ਰੋਸ ਦਾ ਮਾਹੌਲ ਦੇਖਣ ਨੂੰ ਮਿਲਿਆ। ਅੰਦਰ 10 ਕੇਗੇ ਸੀ ਕਿ ਦੋ ਬੰਦੇ 10 ਕੇਗੇ ਦੇ ਵਿੱਚ ਅੰਦਰ ਏਟੀਐਮ ਚੱਕ ਅੱਗ ਲੱਗ ਗਈ ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਦੇਖਿਆ ਤੇ ਇਸ ਨੂੰ ਅੱਗ ਲੱਗੀ ਸੀ ਅੱਛਾ ਜੀ ਉਹ ਕੀ ਵੀ ਕੰਮ ਸੀ ਸਾਡੀ ਦੁਕਾਨ ਸੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ ਅੱਛਾ ਜੀ ਅਖਬਾਰ ਦੀ ਨਿਊਜ਼ਪੇਪਰ ਦੀ ਤੇ ਬਾਕਸ ਵਗੈਰਾ ਨੇ ਅੰਦਰ ਸਾਰੇ ਬਾਕਸ ਨੇ ਜਮਾੜੀ ਮੋਟੀ ਇਧਰ ਬੋਝਣ ਦੀ ਔਖਾ ਹੋ ਗਿਆ ਅੱਜ ਪਹਿਲੇ ਪੁੱਛ ਵਾਲੇ ਨੇ ਬਜਾਏ ਲੋਕਾਂ ਨੇ ਪਾਣੀ ਪਾਇਆ ਪਾਣੀ ਨਾਲ ਕੋਈ ਫਰਕ ਨਹੀਂ ਪਿਆ ਤੁਸੀਂ ਸਮਝਦੇ ਨਹੀਂ ਕਿ ਕੋਈ ਐਡਾ ਬੜਾ ਬਸਟਾਰਡ ਹੈ ਜਿਹਦੀ ਪਬਲਿਕਾਂ ਦੀ ਉਹੜੀ ਕੁਫਾਰੀ ਇਸ ਨੂੰ ਮੈਂਟ ਨਹੀਂ ਲਗਾ ਰਿਹਾ ਨਾ ਲੱਗੇ ਨਹੀਂ ਲੱਗਾ ਅੰਦਰ ਵੀ ਨਹੀਂ ਲੱਗਾ ਅੰਦਰ ਵੀ ਜ਼ਰੂਰੀ ਆਈਟਮਸ ਅੱਛਾ ਆਈਟਮ ਵੀ ਇਹ ਚੀਜ਼ ਜ਼ਰੂਰੀ ਹੈ ਲੱਗੇ ਇਹ ਦੋ ਕਰਨਾ ਹੁੰਦਾ ਜੇ ਉਹ ਚੀਜ਼ ਹੁੰਦੀ ਫਰਕ ਪੈ ਜਾਂਦਾ ਉਹ ਚੀਜ਼ ਨਾਲ ਕੀ ਸੀ ਸਾਡੇ ਲਈ ਵੀ ਜੇ ਨਾਮ ਤੇ ਪਹੁੰਚ ਨਹੀਂ ਆ ਬੈਰ ਦੇ ਟਿਕਟੇ ਵੱਡਾ ਹਾਸਾ ਹੋ ਸਕਦਾ ਹੋ ਸਕਦਾ ਜੀ ਪੂਰੀ ਅੱਗ ਤਾਂ ਜੀ ਪੂਰੀ ਦੁਕਾਨ ਤੱਕ ਪਹੁੰਚ ਗਈ ਸੀ ਕਿ 2 ਮਿੰਟ ਹੋਰ ਲੇਟ ਹੋ ਜਾਂਦੀ ਜੇ ਅੱਗ ਵੀ ਲੱਗ ਜਾਂਦੀ ਦੇਖੋ ਮੈਂ ਤੁਹਾਨੂੰ ਨਾ ਕਿ ਯਾਤਰੀ ਆ ਮੈਂ ਬਟਾਰਾ ਤੋਂ ਆਇਆ ਸਪੈਸ਼ਲੀ ਇੱਥੇ ਸੰਗਰੂਰ ਆਪਣਾ ਕਿਸੇ ਆਪਣੇ ਡੀਲਰ ਨਾਲ ਮਿਲਿਆ ਤੇ ਮੈਂ ਦੇਖਿਆ ਵੀ ਇੱਥੇ ਅੱਗ ਲੱਗ ਗਈ ਇਹ ਇਹ ਟੀਮ ਨੂੰ ਅੱਗ ਲੱਗਿਆ ਤੇ ਕੋਈ ਨਾ ਕਿ ਫਾਇਰ ਇਨਸਟਰੂਮੈਂਟ ਜੋ ਹੈ ਆਪਣਾ ਅਵੇਲੇਬਲ ਹੋਣਾ ਚਾਹੀਦਾ ਜਿੱਦਨਾ ਮੌਕੇ ਤੇ ਕੋਈ ਵੀ ਯਾਤਰੀ ਉਹਨੂੰ ਯੂਜ਼ ਕਰਕੇ ਵੀ ਅੱਗ ਬੁਝਾ ਸਕੇ ਆਗੇ ਜੇ ਇਹੋ ਜਿਹਾ ਇਨਸਟਰੂਮੈਂਟ ਨਹੀਂ ਹੋਏਗਾ ਤੇ ਲਾਗੇ ਲਾ ਕੇ ਦੁਕਾਨਾਂ ਨੇ ਜਿਸ ਤਰ੍ਹਾਂ ਆਪਣਾ ਅਪਰਾ ਦੇਖ ਰਹੇ ਹੋ ਬੁੱਕਸ ਹੋ ਰਹਾ ਹੈ ਅਗਰ ਬੁੱਕਸ ਨੂੰ ਅੱਗ ਲੱਗ ਜਾਂਦੀ ਸਾਰੀ ਅੱਗ ਦੇ ਸਾਰੇ ਸਾਰੇ ਬਸਾਂ ਦੇ ਯਾਤਰੀ ਖਰਾਬ ਹੋਣੇ ਸਕੇ ਤੇ ਮੈਂ ਤੇ ਸਰਕਾਰ ਨੂੰ ਅਹੀ ਬੇਨਤੀ ਕਰਾਂਗਾ ਵੀ ਹਰ ਇੱਕ ਬਸ ਸਟੈਂਡ ਤੇ ਹਰ ਇੱਕ ਸਟੇਸ਼ਨ ਦੇ ਉੱਤੇ ਫਾਇਰ ਵਾਲੇ ਪਾਣੀ ਨੂੰ ਬੁਝਾਰਨ ਵਾਸਤੇ ਇਨਸਟਰੂਮੈਂਟ ਲਗਾਏ ਜਾਂਦੇ ਜਿਹੜੇ ਪਬਲਿਕ ਡੀਲਿੰਗ ਵੱਧ ਗਈ ਹੈ ਸਰਕਾਰੀ ਹਸਪਤਾਲ ਨੇ ਕਿਹੜਾ ਕਿਹੜਾ ਹਾਸਾ ਹੋਇਆ ਹੈ ਉਸ ਦਾ ਗੁਜਰਾਤ ਜੋ ਹੈ ਹਰ ਵੀ ਕਈ ਜਾਨਾਂ ਜਾ ਬਹੁਤ ਸਾਰੇ ਹਾਸੇ ਹੋ ਜਾਂਦੇ ਆ ਜੀ ਇਹ ਹਾਸਿਆਂ ਨੂੰ ਬਚਾਉਣਾ ਵੀ ਅਸੀਂ ਆ ਸਾਰਿਆਂ ਸਾਥ ਮਿਲ ਕੇ ਬਚਾਰਨਾ ਹੈ ਕਿ ਪਲੱਸ ਪਬਲਿਕ ਨੂੰ ਇਹ ਤਰੀਕਾ ਵੀ ਦੱਸਿਆ ਜਾਏ ਵੀ ਇਨਸਟਰੂਮੈਂਟ ਯੂਜ਼ ਕਿਦਾਂ ਕਰੀਦਾ ਨਹੀਂ ਉਹ ਤਾਂ ਪਾਣੀ ਦੀ ਬਾਲਟੀ ਵੀ ਹੁੰਦੀ ਨੇ ਦਿੱਤਾ ਵੀ ਤੁਸੀਂ ਨਹੀਂ ਪ੍ਰਸ਼ਾਸਨ ਦੀ ਨਾਈਕੀ ਕੋ ਬਿਲਕੁਲ ਪ੍ਰਸ਼ਾਸਨ ਰਾਖੀ ਹੈ ਜੀ ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਵੀ ਹਰ ਜਗ੍ਹਾ ਰੇਤ ਦੀ ਬਾਲਟੀ ਪਾਣੀ ਦੀ ਬਾਟੀ ਦੇ ਮਿਲ ਬਣੀ ਹੁੰਦੇ ਨੂੰ ਪਾਣੀ ਸੁੱਕ ਜਾਂਦਾ ਰੇਤ ਦੀ ਬਾਲਟੀ ਹੋਏ ਜਾਂ ਕਾਰਬਨ ਡਾਈਆਕਸਾਈਡ ਦੇ ਆਂਦੇ ਅੱਜ ਕੱਲ ਆਪਣਾ ਅਗਲੇ ਹਾਂਸ ਤੇ ਸਾਰੇ ਕਾਸਟੇਜ ਅਵੇਲੇਬਲ ਹੁੰਦੇ ਆ ਉਹ ਬਸਟਨ ਦੇ ਅਵੇਲੇਬਲ ਹੋਣਾ ਚਾਹੀਦਾ ਤੇ ਟਾਈਮ ਵੀ ਗੰ ਉਹਨੂੰ ਉਹਦੇ ਜਿੱਦਾਂ ਆਪਣਾ ਐਕਸਪਾਇਰੀ ਲਗਾਈ ਨੇ ਉਹਨੂੰ ਚੇਂਜ ਵੀ ਕਰਨਾ ਚਾਹੀਦਾ ਇਹ ਸਰ 12:25 ਮਿੰਟ ਦੇ ਅਸੀਂ ਇੱਧਰ ਗਾਸਟ ਕਰਦੇ ਫੜੇ ਸੀ ਗਾਸਟ ਕਰਦੇ ਕਰਦੇ ਇੱਥੇ ਅੱਗ ਲੱਗੀ 12:25 ਮਿੰਟ ਦਾ ਟਾਈਮ ਸੀ ਲਗਭਗ ਇਹ ਏਟੀਐਮ ਅਸੀਂ ਅਗਾ ਦੇਖੀ ਜਦੋਂ ਅੱਗ ਧੂਆਂ ਦੇਖਿਆ ਅਸੀਂ ਅੰਦਰ ਅੱਗੇ ਦੇਖਿਆ ਤਾਂ ਏਟੀਐਮ ਐਕਸੇ ਬੈਂਕ ਦਾ ਸੀ ਉਹਨੂੰ ਅੱਗ ਲੱਗੇਵੇ ਸਟੇਸੀ ਫਾਇਰ ਗੇਟ ਨੂੰ ਫੋਨ ਕਰਕੇ ਮਟਮਟੇ ਵੱਟ ਕੇ ਕਾਰਵਾਈ ਕਰਾਇਆ ਤੁਸੀਂ ਵੀ ਸਮਝਦੇ ਨਾਲ ਸਾਡੇ ਰਵਿੰਦਰਪਾਲ ਸਿੰਘ ਇੰਸਪੈਕਟਰ ਤੁਸੀਂ ਅੱਗ ਬੁਝਾਉਣ ਲੱਗ ਪਏ ਬਾਜ ਭਾਈ ਨੇ ਪਾਣੀ ਪੁਰ ਭਾਈ ਨੇ ਤੁਸੀਂ ਪੁਲਿਸ ਵਾਲੇ ਕੀ ਕਰਿਆ ਪਰ ਤੁਸੀਂ ਦੇਖਦੇ ਨਹੀਂ ਮੇਰੇ ਫਾਇਰਿੰਗ ਇੰਸਟੂਮੈਂਟ ਲੱਗੇ ਹੋਇਆ ਬਰ ਬਸਟੈਂਡਿੰਗ ਤੇ ਲਿਖਿਆ ਲੱਗਿਆ ਪਿਛਲੇ ਪਾਸੇ ਉੱਤਰ ਲਿਖਿਆ ਇਸੇ ਪਾਸੇ ਲੱਗਿਆ ਲੱਗਿਆ ਸਰ ਇਹ ਸਾਰਾ ਕਵਰ ਕਰਨਾ ਹੁੰਦਾ ਨਾ ਕੋਈ ਸਟੈਂਡਰਡ ਨਹੀਂ ਇਹ ਤੋਂ ਅਸੀਂ ਫਾਇਰ ਨੂੰ ਜਦੋਂ ਫੋਨ ਕੀਤਾ ਜਾਂ ਫਾਇਰ ਨੇ ਜਦੋਂ ਪਿੱਛੇ ਵੱਟੇ ਆ ਗਿਆ ਅੰਗੈਲੀ ਮੰਨਦੀ ਹੋਈ ਬਾਤ ਚਾਣਦੀ ਅੰਗੈਲੀ ਤਾਂ ਜੀ ਨਹੀਂ ਫਾਇ ਮੈਂ ਪਤਾ ਨਹੀਂ ਮੌਕੇ ਤੇ ਨਹੀਂ ਉੱਤਰਨਾ ਪਰ ਫਿਰ ਗੇਣੇ ਮਿੱਟ ਮਿੱਟੀ ਆ ਗਈ ਨਹੀਂ ਲੋਕਾਂ ਵਿੱਚ ਕੋਈ ਉਹ ਨਹੀਂ ਠੀਕ ਨਹੀਂ ਏਟੀਐਮ ਵੀ ਕੋਲ ਆਉਂਦੇ ਹੋ